ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਸੇਲਰ ਸਹੀ ਚੀਜ਼ ਨਹੀਂ ਪੇਦਾ ਦਿਖਾਉਂਦਾ ਕੁਝ ਹੋ ਰਾ ਭੇਜਦਾ ਕੁਝ ਹੋ ਰਾ ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ ਕਿ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਮੈਂ ਵੀ ਮੰਗਾਇਆ ਸੀਗਾ ਤੇਲ ਬੜੀ ਉਹਦੀ ਐਡਵਰਟਾਈਜ਼ ਸੀਗਾ ਇੱਕ ਨਾਲ ਜੀ ਇੱਕ ਸੀਸੀ ਫਰੀ ਪਰ ਮੈਂ ਲਗਾ ਕੇ ਵੇਖਿਆ ਇਤਨਾ ਵਿਲਾ ਹੀ ਪਿਆ ਆ ਆ ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਜੇ ਹੁਣ ਇਹ ਕੱਪ ਦੇ ਵਜਾ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹ ਦੇ ਵਿਚਾਰੇ ਨੂੰ ਕੀ ਕਵਾਂਗੇ ਹੁਣ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਹਾ ਲੋਕ ਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿਦਾ ਰਿਟਰਨ ਪਾਣੀ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਹਾਂ ਤੇ ਸਿਰਫ ਜਾਣ ਆਈ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋਲ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ ਠੀਕ ਹੈ ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਅਇਤੇ ਸਾਰਿਆਂ ਨੂੰ ਕਹਿੰਨੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰਾਮ ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ ਦਿਖਾਂਦਾ ਕੁਝ ਹੋ ਰਿਹਾ ਭੇਜਦਾ ਕੁਝ ਹੋ ਰਿਹਾ ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ ਨਾ ਹੀ ਕੁਝ ਆ ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ ਜਿਹੜਾ ਤੁਸੀਂ ਮੰਗਾਇਆ ਸੀ ਹੁਣ ਤੁਹਾਡੀ ਐਗਜ਼ਾਮਪਲ ਦੇ ਦਿੰਨੇ ਆ ਅਸੀਂ ਤੇ ਤੁਹਾਨੂੰ ਕੀ ਚੀਜ਼ ਮਿਲੀ ਪਰਫਿਊਮ ਮਿਲਿਆ ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ 700 ਰੁਪਿਆ ਤੁਹਾਡੀ ਜੇਬ ਤੋਂ ਚਲੇ ਗਿਆ ਉਹ ਤੁਹਾਨੂੰ ਮਿਲਿਆ ਨਹੀਂ ਵਾਪਸ ਇਹ ਨਹੀਂ ਕਹਿਣਾ ਚਾਹੁੰਦਾ ਕਿ ਸਾਰੇ ਗੁਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰam ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ ਉਹ ਨਹੀਂ ਮੰਗਾਣੇ ਚਾਹੀਦੇ ਕਿਉਂਕਿ ਉਹ ਸਭ ਚੀਜ਼ ਜਿਹੜੀ ਹੈ ਫੇਸਬੁੱਕ ਤੇ ਦਿਖਾਉਂਦੇ ਆ ਸਭ ਫਰੋਡ ਹੁੰਦੀ ਆ ਐਦੇ ਕਿ ਜੋ ਆਦੀਵਾਸੀ ਹੋਏਲਾ ਜੋ ਹੈ ਵਗੈਰਾ ਵਗੈਰਾ ਸਭ ਫਰੋਡ ਹੁੰਦਾ ਕੋਈ ਰੀਜਨਲ ਚੀਜ਼ ਨਹੀਂ ਹੁੰਦੀ ਤੇ ਜੋ ਵੀ ਤੁਸੀਂ ਜੋ ਵੀ ਰੀਜਨਲ ਚੀਜ਼ ਮੰਗਾਣਾ ਚਾਹੁੰਦੇ ਹੋ ਉਹ ਚਲੋ ਮੇਰੇ ਕੋ ਤੇ ਭਾਜੀ ਅਜ ਤੱਕ ਤੇ ਘਰ ਤੋਂ ਕੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ ਇਥੇ ਸਾਰਿਆਂ ਨੂੰ ਕਹਿਤਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ ਮੈਂ ਮੇਰੇ ਹੁੰਦੇ 99% ਜਿਹੜੇ ਆ ਕਿ ਫੇਕ ਹੀ ਲਿਖਲੇ ਆ ਫਰੋਡ ਹੀ ਲਿਖਲੇ ਹੋਇਆ ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਆ ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ ਮੈਂ ਮੀਰ ਚੰਦ ਰੋਡ ਦਰਦਾਪੁਰ ਤੋਂ ਰਹਿਣ ਵਾਲਾ ਅਨਿਲ ਸ਼ਰਮਾ ਮੈਂ ਵੀ ਮੰਗਾਇਆ ਸੀਗਾ ਤੇਲ ਬੜੀ ਉਹਦੀ ਐਡਵਰਟਾਈਜ਼ ਸੀਗਾ ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫਰੀ ਪਰ ਮੈਂ ਲਗਾ ਕੇ ਵੇਖਿਆ ਇਤਨਾ ਵਿੱਲਾ ਹੀ ਪਿਆ ਦੋ ਤਿੰਨ ਵਾਰੀ ਲਗਾਇਆ ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਬਟਾ ਇੱਕ ਵਾਲ ਵੀਨ ਕਾਲਾ ਕੀਤਾ ਹੁਣ ਠੀਕ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਸੇਲਰ ਸਹੀ ਚੀਜ਼ ਨਹੀਂ ਪੇਦਾ ਦਿਖਾਉਂਦਾ ਕੁਝ ਹੋ ਰਿਹਾ ਭੇਜਦਾ ਕੁਝ ਹੋ ਰਿਹਾ ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਮੈਂ ਵੀ ਮੰਗਾਇਆ ਸੀਗਾ ਤੇਲ ਬੜੀ ਉਹਦੀ ਐਡਵਰਟਾਈਜ਼ ਸੀਗਾ ਇੱਕ ਨਾਲ ਜੀ ਇੱਕ ਸ਼ੀਸ਼ੀ ਫਰੀ ਪਰ ਮੈਂ ਲਗਾ ਕੇ ਵੇਖਿਆ ਆਪਣੇ ਇਤਨਾ ਵਿੱਲਾ ਹੀ ਪਿਆ ਆਪਨੇ ਆਹ ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਜੇ ਹੁਣ ਇਹ ਕੱਪ ਦੇ ਵਜਾ ਇਹਦੇ ਨੇ ਕੋਈ ਕੋਈ ਚਮਚਾ ਭਾ ਕੇ ਭੇਜ ਦਿੱਤਾ ਵਾ ਹੁਣ ਬੰਦਾ ਦੱਸੇ ਇਹ ਮੇਚਾਰੇ ਨੂੰ ਕੀ ਕਵਾਂਗੇ ਉਹਨੇ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਹਾਂ ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਣੀ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਹਾਂ ਇਹ ਤੇ ਸਿਰਫ ਜਾਣ ਆਈ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਅਈ ਤੇ ਸਾਰਿਆਂ ਨੂੰ ਕਹਿੰਨੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ ਤੇ ਖਾਂਦਾ ਕੁਝ ਹੋ ਰਿਹਾ ਭੇਜਦਾ ਕੁਝ ਹੋ ਰਿਹਾ ਤੇ ਨਾ ਹੀ ਇਹਦੀ ਰਿਟਰਨ ਪੋਲਿਸੀ ਹੁੰਦੀ ਆ ਨਾ ਹੀ ਕੁਝ ਆ ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ ਕਿ ਜਿਹੜਾ ਤੁਸੀਂ ਮੰਗਾਇਆ ਸੀ ਹੁਣ ਤੁਹਾਡੀ ਐਗਜ਼ੈਂਪਲ ਦੇ ਦਿੰਨੇ ਆਂ ਅਸੀਂ ਤੇ ਤੁਹਾਨੂੰ ਕੀ ਚੀਜ਼ ਮਿਲੀ ਹੈ ਪਰਫਿਊਮ ਮਿਲਿਆ ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ 700 ਰੁਪਿਆ ਤੁਹਾਡੀ ਜੇਬ ਤੋਂ ਚਲੇ ਗਿਆ ਉਹ ਤੁਹਾਨੂੰ ਮਿਲਿਆ ਨਹੀਂ ਵਾਪਸ ਇਹ ਨਹੀਂ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕੀ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ ਉਹ ਨਹੀਂ ਮੰਗਾਣੇ ਚਾਹੀਦੇ ਕਿਉਂਕਿ ਉਹ ਸਭ ਚੀਜ਼ ਜਿਹੜੀ ਹੈ ਫੇਸਬੁੱਕ ਤੇ ਦਿਖਾਉਂਦੇ ਆ ਸਭ ਫਰੋਡ ਹੁੰਦੀ ਆ ਆ ਦੇਖੀ ਜੋ ਆਦੀਵਾਸੀ ਹੋਇਲਾ ਜੋ ਹੈ ਵਗੈਰਾ ਵਗੈਰਾ ਸਭ ਫਰੋਡ ਹੁੰਦਾ ਕੋਈ ਰੀਜਨਲ ਚੀਜ਼ ਨਹੀਂ ਹੁੰਦੀ ਤੇ ਜੋ ਵੀ ਤੁਸੀਂ ਜੋ ਵੀ ਰੀਜਨਲ ਚੀਜ਼ ਮੰਗਾਣਾ ਚਾਹੁੰਦੇ ਹੋ ਮੇਰੇ ਕੋ ਤੇ ਭਾਜੀ ਅੱਜ ਤੱਕ ਤੇ ਘਰ ਤੋਂ ਕੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ ਇਥੇ ਸਾਰਿਆਂ ਨੂੰ ਕਹਿਤਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ ਮੈਂ ਮੇਰੇ ਹੁੰਦੇ 99% ਜਿਹੜੇ ਆ ਕਿ ਫੇਕ ਹੀ ਲਿਖਲੇ ਆ ਫਰੋਡ ਹੀ ਲਿਖਲੇ ਹੋਇਆ ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਆ ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ ਮੈਂ ਮੀਰ ਚੰਦ ਰੋਡਰ ਦਾ ਆਪਣਾ ਰਹਿਣ ਵਾਲਾ ਅਨੁਸ਼ ਚਰਮਾ ਮੈਂ ਵੀ ਮੰਗਾਇਆ ਸੀਗਾ ਤੇਲ ਬੜੀ ਉਹਦੀ ਐਡਵਰਟਾਈਜ਼ ਸੀਗਾ ਇੱਕ ਨਾਲ ਜੀ ਇੱਕ ਸ਼ੀਸ਼ੀ ਫਰੀ ਪਰ ਮੈਂ ਲਗਾ ਕੇ ਵੇਖਿਆ ਆਪਣੇ ਇਤਨਾ ਵਿਲਾ ਹੀ ਪਿਆ ਦੋ ਤਿੰਨ ਵਾਰੀ ਲਗਾਇਆ ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਬਟਾ ਇੱਕ ਵਾਲਵਿੰਨ ਕਾਲਾ ਕੀਤਾ ਹੁਣ ਠੀਕ